Hazur Sahib ਸਿੱਖਾਂ ਦੇ ਪੰਜ ਤਖਤਾਂ ਵਿੱਚੋਂ ਇੱਕ ਪ੍ਰਮੁੱਖ ਤਖਤ ਹੈ। ਇਹ ਗੁਰਦੁਆਰਾ 1832 ਤੋਂ 1837 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਗੋਦਾਵਰੀ ਨਦੀ ਦੇ ਕੰਢੇ ਨਾਂਦੇੜ, ਮਹਾਰਾਸ਼ਟਰ ਵਿੱਚ ਬਣਵਾਇਆ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ 1708 ਈਸਵੀ ਵਿੱਚ Guru Gobind Singh Ji ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਸੌਂਪੀ ਸੀ। ਗੁਰੂ ਜੀ ਨੇ ਹੀ ਇਸ ਸਥਾਨ ਨੂੰ ਅਬਚਲ ਨਗਰ ਮਾਨੇ ਅਡੋਲ ਸ਼ਹਿਰ ਦਾ ਨਾਮ ਦਿੱਤਾ ਸੀ। 1708 ਈਸਵੀ ਵਿੱਚ ਗੁਰੂ ਜੀ ਨੇ ਨਾਂਦੇੜ ਵਿਖੇ ਆਪਣਾ ਦਰਬਾਰ ਸਜਾਇਆ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸ੍ਰੀ ਦਸਮ ਗ੍ਰੰਥ ਦੋਵੇਂ ਪ੍ਰਕਾਸ਼ਮਾਨ ਹਨ। ਨਾਂਦੇੜ ਉਹ ਸ਼ਹਿਰ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਫਤਿਹ ਦਾ ਸਫ਼ਰ ਸ਼ੁਰੂ ਕੀਤਾ ਸੀ। ਗੁਰਦੁਆਰੇ ਨੂੰ ਸੱਚਖੰਡ ਯਾਨੀ ਸੱਚ ਦੇ ਖੇਤਰ ਵਜੋਂ ਜਾਣਿਆ ਜਾਂਦਾ ਹੈ। ਗੁਰਦੁਆਰੇ ਦੇ ਅੰਦਰਲੇ ਕਮਰੇ ਨੂੰ ਅੰਗੀਠਾ ਸਾਹਿਬ ਕਿਹਾ ਜਾਂਦਾ ਹੈ ਅਤੇ ਇਹ ਉਹ ਥਾਂ ਉੱਤੇ ਬਣਿਆ ਹੈ ਜਿੱਥੇ 1708 ਵਿੱਚ Guru Gobind Singh Ji ਦਾ ਸੰਸਕਾਰ ਕੀਤਾ ਗਿਆ ਸੀ। ਇਹ ਗੁਰਦੁਆਰਾ ਸਾਹਿਬ ਮੁਗਲ ਅਤੇ ਸਿੱਖ ਵਾਸਤੂਕਲਾ ਦਾ ਅਨੋਖਾ ਸੁਮੇਲ ਹੈ। ਸਫੇਦ ਸੰਗਮਰਮਰ ਨਾਲ ਬਣਿਆ ਦੋ ਮੰਜ਼ਿਲਾ ਇਮਾਰਤ ਦਾ ਸੁਨਹਿਰੀ ਗੁੰਬਦ ਧੁੱਪ ਵਿੱਚ ਚਮਕਦਾ ਹੈ, ਜੋ ਇਸ ਪਵਿੱਤਰ ਸਥਾਨ ਦੀ ਆਤਮਿਕ ਰੋਸ਼ਨੀ ਨੂੰ ਪ੍ਰਗਟਾਉਂਦਾ ਹੈ। ਅੰਦਰੂਨੀ ਹਿੱਸੇ ਵਿੱਚ ਬਰੀਕ ਫਰੈਸਕੋ, ਸੋਨੇ ਦੀਆਂ ਪੱਤੀਆਂ ਅਤੇ ਨੱਕਾਸ਼ੀਦਾਰ ਸਟਕੋ ਵਰਕ ਹੈ, ਜੋ ਅੰਮ੍ਰਿਤਸਰ ਦੇ ਹਰਿਮੰਦਰ ਸਾਹਿਬ ਦੀ ਕਲਾ ਨੂੰ ਯਾਦ ਦਿਵਾਉਂਦਾ ਹੈ। ਦੋ ਪਠਾਨ ਪੰਜਾਬ ਤੋਂ ਨਾਂਦੇੜ ਆਏ, ਜਿੱਥੇ Guru Gobind Singh Ji ਠਹਿਰੇ ਹੋਏ ਸਨ। ਇਹ ਪਠਾਨ ਸਰਹੰਦ ਦੇ ਨਵਾਬ ਵਜ਼ੀਰ ਖਾਨ ਵੱਲੋਂ ਭੇਜੇ ਗਏ ਸਨ, ਜੋ ਮੁਗਲ ਬਾਦਸ਼ਾਹ ਤੇ ਗੁਰੂ ਸਾਹਿਬ ਵਿਚਕਾਰ ਹੋ ਰਹੀਆਂ ਸੁਲਹ ਵਾਰਤਾਵਾਂ ਤੋਂ ਘਬਰਾਇਆ ਹੋਇਆ ਸੀ। ਪਠਾਨਾਂ ਨੇ ਆਪਣੇ ਆਪ ਨੂੰ ਸ਼ਰਧਾਲੂ ਦੱਸ ਕੇ ਸਾਂਝ ਦੇ ਦੀਵਾਨਾਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਇੱਕ ਰਾਤ ਜਦੋਂ ਗੁਰੂ ਜੀ ਆਪਣੇ ਤੰਬੂ ਵਿੱਚ ਇਕੱਲੇ ਸਨ, ਪਠਾਨਾਂ ਨੇ ਹਮਲਾ ਕਰ ਦਿੱਤਾ। ਜਮਸ਼ੇਦ ਖਾਨ ਨੇ ਗੁਰੂ ਜੀ ਦੇ ਛੁਰਾ ਮਾਰਿਆ, ਪਰ ਦੂਜਾ ਵਾਰ ਕਰਨ ਤੋਂ ਪਹਿਲਾਂ ਹੀ ਗੁਰੂ ਸਾਹਿਬ ਨੇ ਆਪਣੀ ਤਲਵਾਰ ਨਾਲ ਇੱਕ ਪਠਾਨ ਨੂੰ ਮਾਰ ਗਿਰਾਇਆ। ਦੂਜਾ ਪਠਾਨ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸਿੱਖਾਂ ਨੇ ਉਸ ਨੂੰ ਵੀ ਮਾਰ ਦਿੱਤਾ। ਗੁਰੂ ਜੀ ਦਾ ਜ਼ਖਮ ਡੂੰਘਾ ਸੀ, ਪਰ ਇੱਕ ਯੂਰੋਪੀਅਨ ਸੱਜਣ ਨੇ ਟਾਂਕੇ ਲਾ ਕੇ ਇਸ ਨੂੰ ਠੀਕ ਕਰ ਦਿੱਤਾ। ਕੁਝ ਦਿਨਾਂ ਬਾਅਦ ਗੁਰੂ ਜੀ ਨੇ ਜਦੋਂ ਇੱਕ ਸਿੱਖ ਲਈ ਧਨੁਖ ਦੀ ਤੀਰ ਕਮਾਨ ਖਿੱਚੀ ਤਾਂ ਜ਼ਖਮ ਦੁਬਾਰਾ ਖੁੱਲ੍ਹ ਗਿਆ। 7 ਅਕਤੂਬਰ 1708 ਨੂੰ ਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕਰਕੇ ਮਨੁੱਖੀ ਰੂਪ ਵਿੱਚ ਗੁਰੂਆਂ ਦੀ ਪਰੰਪਰਾ ਨੂੰ ਸਮਾਪਤ ਕੀਤਾ ਅਤੇ ਪ੍ਰਮਾਤਮਾ ਨਾਲ ਜਾ ਮਿਲੇ। Hazur Sahib ਉਹ ਪਵਿੱਤਰ ਸਥਾਨ ਹੈ ਜਿੱਥੇ ਇਹ ਇਤਿਹਾਸਿਕ ਘਟਨਾ ਵਾਪਰੀ ਅਤੇ ਜਿੱਥੇ ਅੱਜ ਵੀ ਗੁਰੂ ਜੀ ਦੀਆਂ ਨਿਸ਼ਾਨੀਆਂ ਸੰਭਾਲ ਕੇ ਰੱਖੀਆਂ ਗਈਆਂ ਹਨ। ਸਤਿ ਸ੍ਰੀ ਅਕਾਲ।